ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ welcome ਹੈ। ਤੇ ਜਿਹੜੇ ਮੇਰੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਜ਼ਿੰਕ ਬਾਰੇ ਵੀ ਆਪਾਂ ਨੂੰ ਝੋਨੇ ਦੇ ਵਿੱਚ ਕਿਹੜੀ ਜ਼ਿੰਕ ਵਰਤਣੀ ਚਾਹੀਦੀ ਹੈ, ਕਿੰਨੀ ਡੋਜ਼ ਪਾਣੀ ਚਾਹੀਦੀ ਤੇ ਕਿਹੜੇ ਸਮੇਂ ਆਪਾਂ ਨੂੰ ਵਰਤਣੀ ਚਾਹੀਦੀ ਹੈ। ਸਾਰੀ ਤੁਹਾਨੂੰ ਡਿਟੇਲ ਵਾਈਜ਼ ਅੱਜ ਜਾਣਕਾਰੀ ਦੇਵਾਂਗੇ। ਹੁਣ ਨੰਬਰ 1 ਤੇ ਗੱਲ ਆਉਂਦੀ ਹੈ ਵੀ ਆਪਾਂ ਨੂੰ ਕਿਹੜੀ ਜ਼ਿੰਕ ਵਰਤਣੀ ਚਾਹੀਦੀ ਹੈ। ਜ਼ਿੰਕਾਂ ਬਾਜ਼ਾਰ ਦੇ ਵਿੱਚ ਬਹੁਤ ਕਿਸਮ ਦੀਆਂ ਆਉਂਦੀਆਂ ਨੇ। ਚਲੇਟਰ ਜ਼ਿੰਕ ਹੋਊਗੀ, 18% ਵਾਲੀ ਹੋਊਗੀ, 21% ਵਾਲੀ ਹੋਊਗੀ ਅਤੇ 31% ਵਾਲੀ ਜਾਂ 33% ਵਾਲੀ ਹੋਊਗੀ। ਜ਼ਿੰਕਾਂ ਬਹੁਤ ਜ਼ਿਆਦਾ ਆਉਂਦੀਆਂ ਏ। ਹੁਣ ਆਪਣਾ ਸਵਾਲ ਹੁੰਦਾ ਏ ਵੀ ਆਪਾਂ ਨੂੰ ਵਧੀਆ ਰਿਜ਼ਲਟ ਕਿਹੜੀ ਜ਼ਿੰਕ ਦਊਗੀ। ਆਪਣੀ ਗੱਲ ਹੁੰਦੀ ਹੈ ਵੀ ਆਪਾਂ ਨੂੰ ਵਧੀਆ ਰਿਜ਼ਲਟ ਕਿਹੜੀ ਦਊਗੀ, 33 ਦਊਗੀ ਕਿ 21 ਦਊਗੀ। ਹੁਣ ਪਹਿਲੇ ਨੰਬਰ 'ਤੇ ਆਉਂਦੀ ਜਿਹੜੀ 33% ਜ਼ਿੰਕ ਹੈ, ਇਹ ਆਪਾਂ ਕਿੱਲੇ ਦੀ 5 ਕਿਲੋ ਵਰਤਦੇ ਹੈ, ਬਹੁਤ ਵਧੀਆ ਜ਼ਿੰਕ ਹੈ। ਅਤੇ ਜਿਹੜੀ 21% ਵਾਲੀ ਹੈ, ਉਹ ਆਪਾਂ ਪਾਣੀ ਹੈ 10 ਕਿਲੋ ਕਿੱਲੇ ਦੀ। ਅਤੇ ਇੱਕ ਤੁਹਾਨੂੰ ਆਪਾਂ ਮੇਨ ਗੱਲ ਦੱਸਦੇ, ਜਿਹੜੀ 21% ਵਾਲੀ ਜ਼ਿੰਕ ਹੈ, ਇਹ ਜਿਵੇਂ ਆਪਾਂ ਯੂਰੀਏ ਦੇ ਵਿੱਚ ਜਦੋਂ ਰਲਾਤੀ, ਇਹ ਪਾਣੀ ਛੱਡ ਦਿੰਦੀ ਹੈ। ਜਿਹੜੀ 33% ਵਾਲੀ ਜ਼ਿੰਕ ਹੈ, ਉਹਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਉਂਦੀ, ਉਹ ਨਾ ਹੀ ਪਾਣੀ ਛੱਡਦੀ ਹੈ, ਕੋਈ ਦਿੱਕਤ ਨਹੀਂ ਆਉਂਦੀ। ਇਸ ਕਰਕੇ ਜ਼ਿਆਦਾ ਤੋਂ ਜ਼ਿਆਦਾ ਆਪਾਂ ਨੂੰ 33% ਵਾਲੀ ਜ਼ਿੰਕ ਵਰਤਣੀ ਚਾਹੀਦੀ ਹੈ 21% ਵਾਲੀ, ਕਿਉਂਕਿ 10 ਕਿਲੋ ਪਊਗੀ, ਉਹ 5 ਕਿਲੋ ਪੈਣੀ ਹੈ। ਪੈਸਿਆਂ ਦੇ ਵਿੱਚ ਰੇਟ ਬੇਸ਼ੱਕ ਇੱਕੋ ਪੈਣਾ ਹੈ, ਪਰ ਫਿਰ ਵੀ 33% ਵਾਲੀ ਜ਼ਿੰਕ ਬੈਸਟ ਮੰਨੀ ਜਾਂਦੀ ਹੈ, ਉਹਨੂੰ ਚੁਣੋ ਤੁਸੀਂ, 33% ਵਾਲੀ ਜ਼ਿੰਕ ਪਾਓ। ਅਤੇ ਹੁਣ ਦਾ ਨੰਬਰ 2 'ਤੇ ਵੀ ਆਪਾਂ ਇਹ ਜ਼ਿੰਕ ਵਰਤਣੀ ਕਦ, ਆਪਾਂ ਇਹਨੂੰ ਪਹਿਲੇ ਯੂਰੀਏ ਦੇ ਨਾਲ ਵੀ ਛਿੱਟਾ ਦੇ ਸਕਦੇ ਹਾਂ, 8ਵੇਂ ਤੋਂ 9ਵੇਂ ਦਿਨ ਪਹਿਲਾਂ ਯੂਰੀਏ ਦਾ ਗੱਟੇ ਦੇ ਨਾਲ, ਅਤੇ ਦੂਜੇ ਰੇਹ ਦੇ ਨਾਲ ਵੀ ਆਪਾਂ ਇਹਨੂੰ ਮਿਲਾ ਕੇ ਆਪਣੇ ਝੋਨੇ ਦੇ ਵਿੱਚ ਪਾ ਸਕਦੇ ਹਾਂ। ਇਹ ਆਪਾਂ ਦੋਹੇ ਟਾਈਮਾਂ 'ਤੇ ਪਾ ਸਕਦੇ ਹਾਂ ਜ਼ਿੰਕ ਨੂੰ। ਅਤੇ 33% ਵਾਲੀ ਜ਼ਿੰਕ ਵਰਤੋ, ਬਹੁਤ ਵਧੀਆ ਜ਼ਿੰਕ ਹੈ। ਅਤੇ ਬਾਕੀ ਆਪਾਂ ਹੋਰ ਵੀ ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰਦੇ ਰਹਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਆਪਣੇ ਨੂੰ।